ਇਸ ਪਿੰਡ ਦੇ ਵਿੱਚ ਅ, ਜੋ ਸੀਐਮ ਯੋਗਸ਼ਾਲਾ ਚੱਲੀ ਹੋਈ ਹੈ, ਇਸ ਵਿੱਚ ਸਾਡੇ ਪੰਜਾਬ ਦੇ ਸੀਐਮ ਭਗਵੰਤ ਮਾਨ ਜੀ ਦਾ ਬਹੁਤ ਧੰਨਵਾਦ ਕਰਦੇ ਹਾਂ ਅਸੀਂ। ਸਾਡੇ ਆਪਣੇ ਕੰਮ ਬਹੁਤ ਹੁੰਦੇ ਆ, ਫਿਰ ਵੀ ਇੱਕ ਘੰਟੇ ਦੀ ਸਾਡੀ ਇਹ ਜਿਹੜੀ ਯੋਗਸ਼ਾਲਾ ਹੋ ਰਹੀ ਹੈ, ਇਸ ਵਿੱਚ ਅਸੀਂ ਆਪਣਾ ਟਾਈਮ ਨਿਕਾਲ ਕੇ ਤੇ ਆਪਣੇ ਆਪ ਨੂੰ ਫਿੱਟ ਕਰ ਰਹੇ ਹਾਂ। ਤੇ ਮੇਰੀਆਂ ਕਾਫੀ ਮੈਨੂੰ ਪ੍ਰੋਬਲਮ ਸੀਗੀ, ਜਿਸ ਵਿੱਚ ਮੇਰਾ ਟ੍ਰਾਈਗਲਾਈਸਰਾਈਡ ਬਹੁਤ ਵਧਿਆ ਹੋਇਆ ਸੀਗਾ, ਮੇਰਾ ਬੀਪੀ ਹਾਈ ਸੀਗਾ ਤੇ ਉਸ ਦੇ ਨਾਲ ਮੈਨੂੰ ਲੀਵਰ ਦੀ ਪ੍ਰੋਬਲਮ ਵੀ ਹੈਗੀ ਸੀਗੀ, ਜਿਸ ਵਿੱਚ ਮੈਨੂੰ ਕਾਫੀ ਹੱਦ ਤੱਕ ਮੈਨੂੰ ਇਸ ਚੀਜ਼ ਦਾ ਨਾ ਫਾਇਦਾ ਹੋ ਰਿਹਾ।
ਮੈਂ ਪਿਛਲੇ ਦੋ ਮਹੀਨੇ ਤੋਂ ਸੀਐਮ ਯੋਗਸ਼ਾਲਾ ਵਿੱਚ ਯੋਗਾ ਕਰ ਰਿਹਾ ਤੇ ਜਿਸ ਨਾਲ ਮੈਨੂੰ ਬਹੁਤ ਜ਼ਿਆਦਾ ਫਾਇਦੇ ਹੋ ਰਹੇ ਆ ਤੇ ਫਿੱਟ ਆ ਸਰੀਰ ਤੋਂ। ਜੋ ਕਰਾਉਂਦੇ ਨੇ ਰਮਨ ਸ਼ਰਮਾ ਜੀ, ਬਹੁਤ ਵਧੀਆ ਟੀਚਰ ਨੇ ਤੇ ਰੋਗ ਬਹੁਤ ਦੂਰ ਹੋ ਰਹੇ ਆ ਜੀ।
ਅੱਜ ਤੱਕ ਕਿਸੇ ਸਰਕਾਰ ਦਾ ਇੱਕ ਵਿਚਾਰ ਨਹੀਂ ਬਣਿਆ ਵੀ ਲੋਕਾਂ ਦੀ ਸਿਹਤ ਦਾ ਧਿਆਨ ਰੱਖਿਆ ਜਾਵੇ। ਪਿੰਡ ਪਿੰਡ, ਸ਼ਹਿਰ ਸ਼ਹਿਰ 'ਚ ਸੀਐਮ ਯੋਗਸ਼ਾਲਾ ਖੁੱਲ੍ਹੀਆਂ ਹਨ, ਜਿਨ੍ਹਾਂ ਦਾ ਲੋਕ ਭਰਪੂਰ ਆਨੰਦ ਲੈ ਰਹੇ ਹਨ। ਇਹਨਾਂ ਵੱਲੋਂ ਭੇਜੇ ਗਏ ਇੰਸਟ੍ਰਕਟਰ ਸ਼੍ਰੀ ਰਮਨ ਸ਼ਰਮਾ ਜੀ ਲਗਭਗ ਮਹੀਨੇ ਤੋਂ ਜ਼ਿਆਦਾ ਸਮੇਂ ਤੋਂ ਯੋਗਸ਼ਾਲਾ ਚਲਾ ਰਹੇ ਹਨ, ਜਿਸ ਦਾ ਮੇਰੇ ਪਿੰਡ ਵਾਸੀਆਂ ਨੂੰ ਬਹੁਤ ਬੜਾ ਫਾਇਦਾ ਮਿਲ ਰਿਹਾ ਹੈ। ਉਸ ਫਾਇਦੇ ਨੂੰ ਲੈਂਦੇ ਹੋਏ ਲੋਕ ਬਿਮਾਰੀਆਂ ਤੋਂ ਰਹਿਤ ਹੋ ਰਹੇ ਹਨ। ਇਹ ਲੋਕਾਂ ਦੀ ਸਿਹਤ ਨੂੰ ਬਹੁਤ ਫਾਇਦੇਮੰਦ ਹੈ। ਕੋਲੇਸਟ੍ਰੋਲ ਮੇਰੇ ਬਹੁਤ ਵਧੇ ਹੋਏ ਸੀ ਤੇ ਸ਼ੂਗਰ ਮੇਰੀ ਬਹੁਤ ਅਪ ਰਹਿੰਦੀ ਸੀ। ਉਹ ਜਦੋਂ ਦਾ ਮੈਂ ਯੋਗਸ਼ਾਲਾ ਵਿੱਚ ਆਉਣ ਲੱਗਿਆ ਹੈ, ਇਹ ਬਿਮਾਰੀਆਂ ਥੱਲੇ ਆਉਣੀਆਂ ਸ਼ੁਰੂ ਹੋ ਗਈਆਂ ਹੈ। ਇਸ ਯੋਗ ਦੀ ਬਦੌਲਤ ਹੀ ਅੱਜ ਲੋਕ ਤੰਦਰੁਸਤ ਹੋ ਰਹੇ ਹਨ। ਤੁਹਾਡਾ ਬਹੁਤ ਬਹੁਤ ਧੰਨਵਾਦ ਸੀਐਮ ਸਾਹਿਬ।
ਮੈਂ ਸਰਦਾਰ ਭਗਵੰਤ ਮਾਨ ਜੀ ਦਾ ਬਹੁਤ ਜ਼ਿਆਦਾ ਧੰਨਵਾਦ ਆ, ਜਿਨ੍ਹਾਂ ਨੇ ਸਾਡੇ ਲਈ ਇਹ ਯੋਗ ਉਪਰਾਲਾ ਸ਼ੁਰੂ ਕੀਤਾ ਜੀ।